ਅੱਜ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਬਹੁਤ ਹੀ ਅਹਿਮ ਮੁੱਦੇ ਲਈ ਤੁਹਾਡੇ ਨਾਲ ਰੂਬਰੂ ਹੋਣ ਆਏ ਹੈ ਸਾਡੇ ਵਿੱਚ ਸਾਹਿਬ ਵਿਕਰਮਜੀਤ ਸਿੰਘ ਚੀਮਾ, ਪ੍ਰਦੇਸ਼ ਉਪਾਧਿਅਕਸ਼, ਉਹਨਾਂ ਦੇ ਨਾਲ ਸਾਡੇ ਮਹੇਸ਼ ਜੀ, ਜ਼ਿਲ੍ਹਾ ਵਾਈਸ ਪ੍ਰਧਾਨ, ਔਰ ਮੇਰੇ ਸੱਜੇ ਪਾਸੇ ਸਾਡੇ ਸੈਕਟਰੀ, ਪ੍ਰੈਸ ਸੈਕਟਰੀ ਸਤੀਸ਼ ਜੀ। ਮੈਂ ਹੁਣ ਬੇਨਤੀ ਕਰੂੰਗਾ, ਸਾਹਿਬ ਵਿਕਰਮਜੀਤ ਸਿੰਘ ਚੀਮਾ ਜੀ ਤੁਹਾਡੇ ਨਾਲ ਰੂਬਰੂ ਹੋਣਗੇ ਔਰ ਆਪਣੀ ਗੱਲ ਰੱਖਣਗੇ। ਚੀਮਾ ਸਾਹਿਬ।
ਸਾਰਿਆਂ ਦਾ, ਸਾਰੇ ਪੱਤਰਕਾਰ ਸਾਹਿਬਾਨਾਂ ਦਾ ਬਹੁਤ-ਬਹੁਤ ਧੰਨਵਾਦ ਹੈ ਕਿ ਤੁਸੀਂ ਇਸ ਛੋਟੇ ਜਿਹੇ ਸੱਦੇ ਤੇ, ਅਰਜੈਂਟ ਜਿਹੜੇ ਤੁਹਾਨੂੰ ਸੱਦਾ ਦਿੱਤਾ, ਉੱਤੇ ਸਾਰੇ ਆਏ ਹੋ, ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ। ਅੱਜ ਦਾ ਜਿਹੜਾ ਵਿਸ਼ਾ ਹੈ, ਕੇਰਲਾ ਦੇ ਵਿੱਚ ਆਨੰਦੂ ਅਜੀ, ਜਿਹੜੇ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਸਵੈਮ ਸੇਵਕ ਸੀ, ਉਹਨਾਂ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਜਿਹੜੀ ਮੌਤ ਹੋਈ ਹੈ, ਉਹਦੇ ਲਈ ਜਿੱਥੇ ਅਸੀਂ ਪੰਜਾਬ ਭਾਜਪਾ ਵੱਲੋਂ ਪਰਿਵਾਰ ਦੇ ਨਾਲ ਦੁੱਖ ਵੀ ਵਿਅਕਤ ਕਰਦੇ ਹਾਂ, ਪਰਿਵਾਰ ਦੇ ਨਾਲ ਖੜੇ ਹੋਣ ਦਾ ਭਰੋਸਾ ਵੀ ਦਿਵਾਉਂਦੇ ਹਾਂ, ਤੇ ਉੱਥੇ ਨਾਲ ਦੀ ਨਾਲ ਅਸੀਂ ਇਹ ਮੰਗ ਵੀ ਕਰਦੇ ਹਾਂ ਕਿ ਜਿਹੜੀ ਆਨੰਦੂ ਅਜੀ ਦੀ ਮੌਤ ਸ਼ੱਕੀ ਹਾਲਾਤਾਂ ਦੇ ਵਿੱਚ ਹੋਈ ਹੈ, ਉਸ ਦੀ ਜਿਹੜੀ ਜਾਂਚ ਹੈ ਕਿਸੇ ਨਿਰਪੱਖ ਏਜੰਸੀ ਤੋਂ ਕਰਵਾਈ ਜਾਵੇ, ਤਾਂ ਕਿ ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਇਸ ਕੇਸ ਦੇ ਵਿੱਚ ਹੋ ਸਕੇ। ਕਿਉਂਕਿ ਆਨੰਦੂ ਅਜੀ, ਜਿਨ੍ਹਾਂ ਦਾ ਪਰਿਵਾਰ ਲਗਾਤਾਰ ਪੀੜ੍ਹੀ ਦਰ ਪੀੜ੍ਹੀ ਸਵੈਮ ਸੇਵਕ ਸੰਘ ਦੇ ਨਾਲ ਜੁੜੇ ਹੋਏ ਸੀ, ਇਹਨਾਂ ਦੇ ਪਿਤਾ ਜੀ ਵੀ ਸਵੈਮ ਸੇਵਕ ਸੀ, ਸੰਘ ਦੇ ਨਾਲ ਲਗਾਤਾਰਤਾ 'ਚ ਕੰਮ ਕਰ ਰਹੇ ਸੀ, ਔਰ ਉਹਨਾਂ ਦੇ ਨਾਲ ਇਸ ਤਰ੍ਹਾਂ ਦੀ ਘਟਨਾ ਹੋਣੀ, ਉਹਨਾਂ ਦੀ ਇਸ ਤਰ੍ਹਾਂ ਦੀ ਜਿਹੜੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੈ, ਉਹ ਸਾਰਿਆਂ ਲਈ ਦੁਖਦਾ ਹੈ। ਕਿਉਂਕਿ ਕਾਂਗਰਸ ਜਿਸ ਤਰ੍ਹਾਂ ਅੱਜ ਇਹ ਸਾਰੇ ਮਸਲੇ ਤੇ ਰਾਜਨੀਤੀ ਕਰ ਰਹੀ ਹੈ, ਕਾਂਗਰਸ ਲਗਾਤਾਰ ਜਦੋਂ ਤੋਂ ਪਿਛਲੇ ਪਝੱਤਰ ਅੱਸੀ ਸਾਲਾਂ ਤੋਂ ਲਗਾਤਾਰਤਾ ਦੇ ਵਿੱਚ ਸੰਘ ਨੂੰ ਰੋਕਣ ਦੇ ਲਈ ਕੋਸ਼ਿਸ਼ ਕਰਦੀ ਰਹੀ ਹੈ। ਤਿੰਨ ਵਾਰ, ਪਝੱਤਰ ਅੱਸੀ ਸਾਲਾਂ ਦੇ ਵਿੱਚ ਤਿੰਨ ਵਾਰ ਉਹਨਾਂ ਨੇ ਸੰਘ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਸ ਤੇ ਬੈਨ ਲਵਾਉਣ ਦੀ ਕੋਸ਼ਿਸ਼ ਕੀਤੀ, ਪਰ ਹਮੇਸ਼ਾ ਕੋਰਟ ਦੇ ਵਿੱਚੋਂ ਕਾਂਗਰਸ ਨੂੰ ਮੂੰਹ ਦੀ ਖਾਣੀ ਪਈ। ਇਸੇ ਤਰ੍ਹਾਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ, ਪੂਰਬ, ਪੱਛਮ, ਉੱਤਰ, ਦੱਖਣ ਦੇ ਵਿੱਚ ਜਿਹੜੇ ਸੰਘ ਦੇ ਸਵੈਮ ਸੇਵਕ ਸੀ, ਉਹਨਾਂ ਦੀਆਂ ਹੱਤਿਆਵਾਂ ਵੀ ਹੋਈਆਂ, ਵੱਡੇ ਪੱਧਰ ਤੇ ਹੱਤਿਆਵਾਂ ਉਹਨਾਂ ਦੀਆਂ ਕੀਤੀਆਂ ਗਈਆਂ। ਕੇਰਲ ਦੇ ਵਿੱਚ ਲੰਬਾ ਸਮੇਂ ਤੋਂ ਉੱਥੇ ਕਾਂਗਰਸ ਦੀ ਗਵਰਨਮੈਂਟ, ਕੇਰਲ ਦੇ ਵਿੱਚ ਬਹੁਤ ਸਾਰੇ ਸਵੈਮ ਸੇਵਕਾਂ ਦੀਆਂ ਜਿਹੜੀਆਂ ਨਿਰਮਮ ਹੱਤਿਆ ਕੀਤੀਆਂ ਗਈਆਂ, ਉਹ ਜਦੋਂ ਤੁਸੀਂ ਪਿਛਲਾ ਇਤਿਹਾਸ ਵੇਖੋਗੇ, ਉਹਦੇ 'ਚ ਤੁਹਾਡੇ ਸਾਹਮਣੇ ਆ ਜਾਊ। ਔਰ ਅੱਜ ਵੀ ਕਾਂਗਰਸ ਜਦੋਂ ਦੇਸ਼ ਦੇ ਵਿੱਚੋਂ ਹਾਸ਼ੀਏ ਤੇ ਜਾ ਰਹੀ ਹੈ, ਆਪਣੀ ਜ਼ਮੀਨ ਤਲਾਸ਼ਣ ਦੇ ਲਈ, ਆਪਣੀ ਖੋਈ ਹੋਈ ਜਿਹੜੀ ਜ਼ਮੀਨ ਆ ਉਸ ਨੂੰ ਲੱਭਣ ਦੇ ਲਈ, ਅੱਜ ਕਾਂਗਰਸ ਐਸੇ ਹੋਛੇ ਹੱਥਕੰਡਿਆਂ ਤੇ ਆਈ ਹੈ। ਇਸ ਸਮੇਂ ਅਸੀਂ ਆਪਣੀ ਸਮੁੱਚੀ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਕੇਰਲ ਦੀ ਸਰਕਾਰ ਤੋਂ, ਕੇਂਦਰ ਦੀ ਸਰਕਾਰ ਤੋਂ, ਕਿਉਂਕਿ ਕੇਰਲ ਦੀ ਸਰਕਾਰ ਤੋਂ ਤਾਂ ਕੋਈ ਉਮੀਦ ਨਹੀਂ ਕਰ ਸਕਦੇ, ਕੇਂਦਰ ਦੀ ਸਰਕਾਰ ਤੋਂ ਮੰਗ ਵੀ ਕਰਦੇ ਹਾਂ ਕਿ ਕਿਸੇ ਜਾਂਚ ਜਿਹੜੀ ਹੈ ਨਿਰਪੱਖ ਏਜੰਸੀ ਤੋਂ ਕਰਾ ਕੇ ਇਹਦੇ 'ਚ ਪਾਣੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਵੇ। ਅੱਜ ਵੀ ਜਿਹੜੀ ਇਸ ਲੁਧਿਆਣੇ ਦੇ ਵਿੱਚ ਕਾਂਗਰਸ ਦੇ ਯੂਥ ਵਰਕਰਾਂ ਵੱਲੋਂ ਰਾਸ਼ਟਰੀ ਸਵੈਮ ਸੇਵਕ ਸੰਘ ਦਾ ਜਿਹੜਾ ਦਫ਼ਤਰ ਦਾ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ, ਉਹਦੀ ਵੀ ਨਿੰਦਾ ਕਰਦੇ ਹਾਂ, ਕਰੜੀ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਕਿ ਇੱਕ ਫੇਕ ਤੁਸੀਂ ਜਿਹੜੇ ਪੱਤਰ ਬਣਾ ਕੇ ਜਿਸ ਤਰ੍ਹਾਂ ਉਹਦੇ ਤੇ ਰਾਜਨੀਤੀ ਕਰ ਰਹੇ ਹੋ, ਅੱਜ ਲੋਕਾਂ ਨੂੰ ਤੁਸੀਂ ਗੁੰਮਰਾਹ ਨਹੀਂ ਕਰ ਸਕਦੇ। ਲੋਕਾਂ ਨੂੰ ਪੂਰੀ ਭਲੀ ਭਾਂਤ ਇਸ ਵਿਸ਼ੇ ਬਾਰੇ ਜਾਣਕਾਰੀ ਹੈ, ਤੁਹਾਡੇ ਸੁਭਾਅ ਬਾਰੇ ਵੀ ਜਾਣਕਾਰੀ ਹੈ ਕਿ ਕਾਂਗਰਸ ਕਿਸ ਤਰ੍ਹਾਂ ਦੇਸ਼ ਦੇ ਵਿੱਚ ਰਾਜਨੀਤੀ ਕਰਦੀ ਰਹੀ ਹੈ ਤੇ ਗਾਂਹ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸੋ ਇਸ ਕਰਕੇ ਤੁਹਾਡੇ ਨਾਲ ਅੱਜ ਇਸ ਵਿਸ਼ੇ ਤੇ ਰੂਬਰੂ ਹੋਣ ਦੇ ਲਈ, ਤੁਹਾਨੂੰ ਜਾਣਕਾਰੀ ਦੇਣ ਦੇ ਲਈ ਕਿ ਉਹ ਸਾਡਾ ਪਰਿਵਾਰ ਦਾ ਮੈਂਬਰ ਸੀ, ਹਮੇਸ਼ਾ ਰਾਸ਼ਟਰੀ ਸਵੈਮ ਸੇਵਕ ਸੰਘ, ਜਿਹਦੇ ਤੇ ਅੱਜ ਇਹਨਾਂ ਨੇ ਬੜੇ ਗੰਭੀਰ ਆਰੋਪ ਲਗਾਏ ਹੈ, ਸੰਘ ਨੇ ਹਮੇਸ਼ਾ ਰਾਸ਼ਟਰ ਨਿਰਮਾਣ ਦੀ ਗੱਲ ਕੀਤੀ ਹੈ। ਸੰਘ ਚਰਿੱਤਰ ਨਿਰਮਾਣ ਦਾ ਮੰਦਰ ਦੇ ਰੂਪ 'ਚ ਸੰਘ ਨੂੰ ਦੇਖਿਆ ਜਾਂਦਾ ਹੈ ਤੇ ਅੱਜ ਉਸ ਸੰਘ ਤੇ ਹੋਰ ਤੋਂ ਕੋਈ ਪੇਸ਼ ਚੱਲੀ ਨਹੀਂ। ਇਸ ਤਰ੍ਹਾਂ ਦੇ ਗੰਭੀਰ ਜਿਹੜੇ ਆਰੋਪ ਲਾ ਕੇ ਕਾਂਗਰਸ ਹੋਛੀ ਰਾਜਨੀਤੀ ਤੇ ਉਤਰ ਰਹੀ ਹੈ, ਅਸੀਂ ਉਸ ਦੀ ਵੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਸੋ ਅੱਜ ਤੁਹਾਨੂੰ ਇਸ ਕਰਕੇ ਤਕਲੀਫ ਦਿੱਤੀ ਸੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਚੀਮਾ ਸਾਹਿਬ, ਲੱਗ ਰਿਹਾ ਵੀ ਇਹ ਲਗਾਤਾਰ ਜਿਹੜਾ ਕੇਰਲ ਦੇ ਵਿੱਚ ਕਾਂਗਰਸ ਪਾਰਟੀ ਹੈ, ਕਾਂਗਰਸ ਦੇ ਰਾਹੁਲ ਗਾਂਧੀ ਨੇ ਵੀ ਆਰਐਸਐਸ ਨੂੰ ਆਤੰਕਵਾਦੀ ਦਾ ਗੱਲ ਕਹੀ ਸੀ, ਬੜੇ ਕਈ ਆਲੋਚਨਾ ਵੀ ਕਾਫੀ ਭਾਜਪਾ ਵੱਲੋਂ ਕੀਤੀ ਗਈ ਸੀ। ਹੁਣ ਆਰਐਸਐਸ ਦੇ ਵਰਕਰ ਦੇ ਕਰਮਠ ਜਿਹੜੇ ਨੇਤਾ ਸੀ, ਉਹਨਾਂ ਤੇ ਇੱਦਾਂ ਦੀ ਮੰਨਦੇ ਹੋ ਟਾਰਗੇਟ ਕੀਤਾ ਜਾ ਰਿਹਾ ਕਿਤੇ ਕਿਤੇ ਆ ਕੇ?
ਬਿਲਕੁਲ, ਮੈਂ ਤਾਂ ਤੁਹਾਨੂੰ ਦੱਸ ਰਿਹਾ ਕਿ ਅੱਜ ਨਹੀਂ ਹੋ ਰਿਹਾ। ਜਦੋਂ ਤੋਂ ਦੇਸ਼ ਆਜ਼ਾਦੀ ਤੋਂ ਬਾਅਦ ਵੀ ਲਗਾਤਾਰ ਸੰਘ ਦੇ ਜਿਹੜੇ ਸਵੈਮ ਸੇਵਕ ਹੈ, ਉਹਨਾਂ ਦੀਆਂ ਹੱਤਿਆਵਾਂ ਕੀਤੀਆਂ ਗਈਆਂ, ਜਿਹੜਾ ਇਤਿਹਾਸ ਦੇ ਵਿੱਚ ਪਈਆਂ, ਤੁਸੀਂ ਸਾਰੇ ਉਸ ਨੂੰ ਪੜ੍ਹ ਸਕਦੇ ਹੋ। ਔਰ ਕਾਂਗਰਸ, ਰਾਹੁਲ ਗਾਂਧੀ, ਸਾਰੀ ਕਾਂਗਰਸ ਅੱਜ ਉਹਨਾਂ ਨੂੰ ਕੋਈ ਉਹਨਾਂ ਦੇ ਹੱਥ ਪੱਲੇ ਕੁਝ ਨਹੀਂ ਪੈ ਰਿਹਾ, ਲੋਕਾਂ ਦਾ ਵਿਸ਼ਵਾਸ ਖੋ ਚੁੱਕੀ ਹੈ ਕਾਂਗਰਸ। ਲਗਾਤਾਰਤਾ 'ਚ ਪਿਛਲੇ ਬਾਰਾਂ ਤੇਰਾਂ ਸਾਲ ਤੋਂ ਲਗਾਤਾਰ ਉਹ ਸੱਤਾ ਤੋਂ ਗਿਆਰਾਂ ਸਾਲ ਤੋਂ ਬਾਹਰ ਨੇ ਤੇ ਅੱਜ ਆਪਣੀ ਉਹ ਖੋਈ ਜ਼ਮੀਨ ਲੱਭਣ ਦੇ ਲਈ ਫੇਰ ਇਸ ਤਰ੍ਹਾਂ ਦੇ ਹੋਛੇ ਹੱਥਕੰਡਿਆਂ ਤੇ ਉਤਰਨ ਦੀ ਕੋਸ਼ਿਸ਼ ਕਰ ਰਹੇ ਆ। ਪਰ ਸਾਨੂੰ ਉਮੀਦ ਹੈ ਕਿ ਲੋਕ ਉਹਨਾਂ ਨੂੰ ਮੂੰਹ ਨਹੀਂ ਲਾਉਣਗੇ, ਲੋਕ ਉਹਨਾਂ ਦੀਆਂ ਇਹਨਾਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਨਗੇ।